ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਤੇ ਜਿਉਂਦੇ ਰਹੋ, ਧੰਨਵਾਦ। ਸਭ ਤੋਂ ਪਹਿਲਾਂ ਮੈਂ ਪ੍ਰਿੰਸੀਪਲ ਸਰ ਉਹਨਾਂ ਦਾ ਧੰਨਵਾਦ ਕਰੂੰਗਾ, ਰੰਧਾਵਾ ਸਰ ਔਰ ਭੁਪਿੰਦਰ ਸਰ, ਪਰਵਿੰਦਰ ਸਰ, ਕੁਲਦੀਪ ਸਰ, ਸਾਡੇ ਦਇਆ ਜੀ ਔਰ ਪ੍ਰੋਫੈਸਰ ਬਲਜਿੰਦਰ ਜੀ। ਇਹਨਾਂ ਨੇ ਵੇਖੋ, ਮੈਂ ਪੰਜਾਬੀ ਐਮਏ ਕੀਤੀ ਹੈ, ਮੈਂ ਪੰਜਾਬੀ ਐਮਏ ਦਾ ਸਟੂਡੈਂਟ ਹਾਂ ਇੱਥੋਂ ਹੀ। ਥੋੜਾ ਸਮਾਂ ਪਹਿਲਾਂ ਹੀ ਮੈਂ ਪਾਸ ਆਊਟ ਹੋਇਆ ਹਾਂ, ਡਬਲ ਐਮਏ ਕਰਕੇ ਗਿਆ ਸੀ ਇੱਥੋਂ ਹੀ। ਖਾਲਸਾ ਕਾਲਜ ਛੋਟੀ ਮੋਟੀ ਚੀਜ਼ ਨਹੀਂ ਆ, ਸੱਤ ਸਾਲ ਇਹ ਖਾਲਸਾ ਕਾਲਜ ਨੇ ਸਾਡੇ ਹਿੱਸੇ ਪਾਏ ਆ। ਅਸੀਂ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਮੰਨਦੇ ਹਾਂ ਕਿ ਜਿਹੜੇ ਅਸੀਂ ਇੱਥੇ ਪੜ੍ਹ ਗਏ ਹਾਂ, ਜਾਂ ਤੁਸੀਂ ਉਤੋਂ ਕਰਮਾਂ ਭਾਗਾਂ ਵਾਲੇ ਹੋ ਜਿਹੜੇ ਇੱਥੇ ਪੜ੍ਹ ਰਹੇ ਹੋ। ਇੱਕ ਵਾਰੀ ਖਾਲਸਾ ਕਾਲਜ ਲਈ ਤਾੜੀ ਮਾਰ ਦਿਓ ਯਾਰ। ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ, ਆਪਾਂ ਉਹੀ ਗੀਤ ਹੀ ਗਾਉਣੇ ਆ ਜਿੰਨੇ ਅੱਗੇ ਪੜ੍ਹਦੇ ਹੁੰਦੇ ਸੀ ਤੇ ਉਦੋਂ ਜਿਹੜੇ ਮਰਜ਼ੀ ਗਾ ਲਈਦੇ ਸੀ। ਹੁਣ ਪੰਜਾਬੀ ਡਿਪਾਰਟਮੈਂਟ ਵੱਲੋਂ ਬੁਲਾਵਾ ਆਉਂਦਾ ਤੇ ਸੋ ਡਰ ਕੇ ਜੇ ਗਾਉਣਾ ਪੈਂਦਾ ਵੀ ਕਿਹੜੇ ਬੋਲ ਗਾਉਣੇ ਆ ਤੇ ਕਿਹੜੇ ਨਹੀਂ। ਤੇ ਆਵਾਜ਼ ਚੁੱਕਾਂ, ਆਵਾਜ਼ ਹੁਣ ਇਹਨਾਂ ਚੁੱਕਣੀ, ਮੈਂ ਥੋੜਾ ਚੁੱਕਣੀ। ਸੋ ਸਾਊਂਡ ਖੋਲ ਦਿਓ ਭਾਜੀ। ਗੀਤ ਆਇਆ ਸੀ, ਮੈਂ ਉਹ ਬੋਲ ਹੀ ਉਹਨੂੰ ਧਾਰਮਿਕ ਰੰਗਤ ਚ ਨਾ ਲੈ ਜਿਓ, ਮੈਂ ਉਹਨੇ ਉਹਨੇ ਗੀਤ ਗਾਉਣੇ ਆ ਜਿਹੜੇ ਜਿਹੜੇ ਆਏ ਸੀ ਉਹਨਾਂ ਦੇ ਦੋ ਦੋ ਬੋਲ ਹੀ।
ਹਾਂ, ਨਾ ਦੇ ਡਰਾਵੇ ਟੈਂਕਾਂ ਦੇ, ਹੋ ਨਾ ਦੇ ਡਰਾਵੇ ਟੈਂਕਾਂ ਦੇ, ਇਹ ਝੱਟ ਦੇ ਵਿੱਚ ਖਿਲਾਰ ਦੇਣਗੇ, ਅਕਾਲ ਤਖਤ ਤੋਂ ਲੈ ਕੇ ਥਾਪੜੇ ਨੇਜਿਆਂ ਦੇ ਨਾਲ ਪਾੜ ਦੇਣਗੇ। ਸਾਨੂੰ ਬਦਲੇ ਲੈਣੇ ਆਉਂਦੇ ਨੇ, ਸਾਨੂੰ ਕਦੇ ਚੁਰਾਸੀ ਭੁੱਲਣੀ ਨਹੀਂ, ਇਹ ਕੌਮ ਅਕਾਲ ਪੁਰਖ ਦੀ ਏ ਕਦੇ ਟੈਂਕਾਂ ਦੇ ਨਾਲ ਮੁੱਕਣੀ ਨਹੀਂ।
ਜੇ ਸੁਣਿਆ ਸੀ ਤਾਂ ਤਾੜੀ ਜ਼ਰੂਰ ਮਾਰ ਦਿਓ।
ਸਾਡਾ ਖੂਨ ਜਿੱਥੇ ਵੀ ਡੁੱਲਦਾ ਏ, ਅਸੀਂ ਦੂਣੇ ਹੋ ਹੋ ਜੰਮਦੇ ਆਂ, ਜਿਹੜੇ ਮੱਸੇ ਰੰਗੜੇ ਆਵਣਗੇ ਅਸੀਂ ਨੇਜਿਆਂ ਉੱਤੇ ਟੰਗਦੇ ਹਾਂ। ਸਾਨੂੰ ਗੁਰੂ ਤੋਂ ਵੱਧ ਪਿਆਰਾ ਨਹੀਂ ਕੋਈ, ਧੌਣ ਗੁਰੂ ਬਿਨ ਝੁਕਣੀ ਨਹੀਂ, ਇਹ ਕੌਮ ਅਕਾਲ ਪੁਰਖ ਦੀ ਏ ਜਿਹੜੀ ਕਿਸੇ ਮੁਕਾਇਆ ਮੁੱਕਣੀ ਨਹੀਂ।
ਅਗਲੀਆਂ ਗੱਲਾਂ ਕੁਝ ਲੋਕ ਤੱਥ ਉਹ ਵੀ ਸ਼ਾਇਦ ਤੁਸੀਂ ਸੁਣੀਆਂ ਹੋਣਗੀਆਂ।
ਵਿਆਹਾਂ ਦੀ ਥਾਂ ਕਰੋਗੇ ਜੇ ਸੌਦੇਬਾਜ਼ੀਆਂ, ਘਾਟੇ ਵਾਧੇ ਚਰਨੇ ਤਾਂ ਪੈਣਗੇ। ਬਈ ਗੁਰੂ ਘਰੇ ਲਾਵਾਂ ਲੈ ਕੇ ਮੁੱਕਰ ਗਏ, ਉਹ ਵੀ ਲੇਖੇ ਇੱਥੇ ਦੇਣੇ ਪੈਣਗੇ। ਬੇਬੇ ਬਾਪੂ ਚੰਗੇ ਜੋ ਨਿਭਾ ਗਏ ਸੀ, ਦੱਸ ਕਾਹਦੀ ਐ ਆਜ਼ਾਦੀ ਘਰ ਉਜਾੜ ਕੇ। ਹੋ ਨਿੱਕੀ ਨਿੱਕੀ ਗੱਲਾਂ ਤੋਂ ਕਲੇਸ਼ ਘਰਾਂ 'ਚ, ਸੈਪਰੇਟ ਇਸ਼ੂ ਨੇ ਆ ਮਾਰਤੇ।
ਹੋ ਮੁੰਡੇ ਦੀ ਜਵਾਨੀ ਖਾਈ ਫੋਨ ਜਾਂਦਾ ਏ, ਆ ਪੁੱਤ ਦੀ ਜਵਾਨੀ ਖਾਈ ਫੋਨ ਜਾਂਦਾ ਏ, ਤੇ ਮੱਝ ਖਾ ਗਈ ਖਾਦ ਕਿੱਲੇ ਨਾਲੋਂ ਖੁੱਲ ਕੇ। ਬਈ ਧੀਆਂ ਨੂੰ ਸਿਖਾਉਂਦੇ ਨਹੀਂ ਉਹ ਕੰਮ ਚੁੱਲ੍ਹੇ ਦਾ, ਤੇ ਨੌਹਾਂ ਕੋਲੋਂ ਭਾਲਦੇ ਨੇ ਗੋਲ ਫੁਲਕੇ। ਧੀਆਂ ਨੂੰ ਸਿਖਾਉਂਦੇ ਨਹੀਂ ਉਹ ਕੰਮ ਚੁੱਲ੍ਹੇ ਦਾ, ਤੇ ਨੌਹਾਂ ਕੋਲੋਂ ਭਾਲਦੇ ਨੇ ਗੋਲ ਫੁਲਕੇ।
ਗੱਲ ਪਤਾ ਕੀ ਆ, ਮੈਂ ਅੱਗੇ ਵੀ ਪਹਿਲਾਂ ਵੀ ਗੱਲ ਕੀਤੀ ਸੀ ਕਿ ਅੱਗੇ ਗਾ ਲਈਦਾ ਸੀ, ਹੋਰ ਗੱਲ ਹੀ। ਅੱਜ ਮੇਰੇ ਸਾਹਮਣੇ ਪੰਜਾਬੀ ਡਿਪਾਰਟਮੈਂਟ ਸਾਰਾ ਬੈਠਾ ਹੈ, ਇਹਨਾਂ ਅੱਗੇ ਗਾਉਣਾ ਮੈਨੂੰ ਮੁਸ਼ਕਲ ਲੱਗਣ ਡਿਆ। ਮੈਂ ਮਾਫੀ ਵੀ ਚਾਹੂੰਗਾ ਤੁਹਾਡੇ ਤੋਂ ਵੀ। ਅੱਗੇ ਮੇਰੇ ਵਰਗੇ ਕਲਾਕਾਰਾਂ ਦੀਆਂ ਗੱਲਾਂ ਸਾਰੀਆਂ ਹੀ ਆ ਜਾਣੀਆਂ, ਬਾਕੀ ਰੀਲਾਂ ਵਾਲਾ ਡਿਪਾਰਟਮੈਂਟ ਵੀ ਵਿੱਚੇ ਰਗੜਿਆ ਜਾਣਾ ਜੇ, ਗੁੱਸਾ ਨਾ ਕਰਿਓ। ਕਹਿੰਦਾ
ਹੋ ਪਿੰਡ ਲੱਗਿਆ ਨੀ ਪਤਾ ਮੁੰਡੇ ਗੀਤ ਕੱਢਤਾ, ਟੀਮ ਦਸ ਮਿਲੀਅਨ ਵਾਲਾ ਕੇਕ ਕੱਟ ਗਈ। ਲੀੜੇ ਲਾਉਣ ਤੱਕ ਨੇ ਤਿਆਰ ਜਨਤਾ, ਫੇਮ ਚਾਹੀਦਾ ਤੇ ਫੋਲੋਵਰ ਲੱਖ ਬਈ। ਹੈਡਲਾਈਨ ਕੱਢ ਜੇ ਤਰੋ ਬੰਦੇ ਦੇ, ਯੂਟਿਊਬਰਾਂ ਦਾ ਵੀ ਜੇ ਝੂਠ ਵਿਕਦਾ ਸੀ। ਅੱਤਵਾਦੀ ਕਹਿੰਦੇ ਜਿਹਨੂੰ ਚੈਨਲਾਂ ਵਾਲੇ, ਫਿਰ ਉਹੀ ਤਾਲਿਬਾਨ ਸੀ ਲੜਾਕਾ ਦਿਸਦਾ। ਹੁਣ ਸਾਰਾ ਟੱਬਰ ਵਲੌਗ ਪਾਉਣ ਤੇ, ਵੇਲੜਾਂ ਦੇ ਘਰ ਜਿਵੇਂ ਮੋਰ ਆ ਗਿਆ। ਰੀਲਾਂ ਉੱਤੇ ਫੀਲਿੰਗ ਸਟਾਰਾਂ ਵਾਲੀ ਏ, ਬਿਗ ਬੰਮ ਦਾ ਏ ਬਾਬੇ ਦੌਰ ਆ ਗਿਆ। ਹੋ ਵੀਡੀਓ ਬਣਾਉਂਦੀ ਫਿਰੇ ਬੀਬਾ ਨੱਚ ਕੇ, ਆ ਵੀਡੀਓ ਬਣਾਉਂਦੀ ਫਿਰੇ ਬੀਬਾ ਨੱਚ ਕੇ, ਤੇ ਬਾਬਾ ਫਿਰੇ ਪੋਤੇ ਚੋਂ ਸਰਾਬਾ ਲੱਭਦਾ। ਬਈ ਕੌਣ ਕਿੱਦਾਂ ਦਾ ਏ ਉਹਦੇ ਫੋਨ ਨੂੰ ਪਤਾ ਹੈ, ਸਟੇਟਸਾਂ 'ਚ ਹਰ ਬੰਦਾ ਸਿਆਣਾ ਲੱਗਦਾ ਹੈ। ਕੌਣ ਕਿੱਦਾਂ ਦਾ ਏ ਉਹਦੇ ਫੋਨ ਨੂੰ ਪਤਾ ਹੈ, ਆ ਸਟੇਟਸਾਂ 'ਚ ਹਰ ਬੰਦਾ ਸਿਆਣਾ ਲੱਗਦਾ ਹੈ।
ਹੋਰ ਸੁਣਾ ਦਈਏ ਚੰਗੀਆਂ ਗੱਲਾਂ ਕਿ ਨਹੀਂ ਸੁਣਦੇ ਜੇ ਤੁਸੀਂ ਚੰਗੀਆਂ? ਤੁਹਾਡੇ ਲਈ ਵੀ ਸੁਣਾ। ਉਹ ਅੱਗੇ ਗੋਪੀ ਭਰਾ ਸਾਡਾ ਮੇਰੇ ਨਾਲ ਉਹ ਕਹਿੰਦਾ ਸੀ ਕਿ ਮੈਂ ਰੋਂਗ ਨੰਬਰ, ਉਹਨੂੰ ਪਤਾ ਨਹੀਂ, ਕਹਿੰਦਾ ਪਤਾ ਵੀ ਹੋਊਗਾ, ਕਈ ਵਾਰ ਅੱਖ ਚਰਾ ਕੇ ਕਰ ਦਿੰਦੇ ਕੰਮ। ਮੇਰੇ ਨਾਲ ਪਹਿਲੀ ਵਾਰ ਥੋੜਾ ਹੀ ਇੱਥੇ ਮੈਂ ਮੈਂ ਦੋ ਹਜ਼ਾਰ ਗਿਆਰਾਂ ਕੇ ਬਾਰਾਂ ਦੇ ਵਿੱਚ ਇੱਥੇ ਆਇਆ ਸੀ, ਤੇ ਉਦੋਂ ਮੈਂ ਵੇਖੋ ਬਹੁਤ ਸੀਨੀਅਰ ਆ, ਮੈਂ ਅੱਜ ਵੀ ਰਿਸਪੈਕਟ ਕਰਦਾ ਬਾਵੇ ਵੀਰ ਤੇ ਰਣਜੀਤ ਬਾਵੇ ਦੀ। ਉਹਨਾਂ ਨੇ ਵੀ ਉਦੋਂ ਹੀ ਕਈ ਵਾਰ ਕਰਨਾ ਕਿ ਮੈਂ ਯੂਨੀਵਰਸਿਟੀ ਕਈ ਵਾਰ ਗੈਸਟ ਪਰਫਾਰਮੈਂਸ ਦੇਣ ਦਾ ਜਦੋਂ ਟਾਈਮ ਹੋਣਾ, ਥੱਲੇ ਬੈਠੇ ਹੋਣਾ ਤੇ ਬਾਵੇ ਬਹਾਨੇ ਰੋਂਗ ਨੰਬਰ ਗਾ ਦੇਣਾ ਵੀ ਅਗਲੀ ਪਰਫਾਰਮੈਂਸ ਤੇ ਮੈਂ ਵੀ ਗਾਉਣਾ ਹੁੰਦਾ ਸੀ ਵੀ ਯਾਰ ਇੱਕ ਗਾਣਾ ਗਾਉਣ ਦਾ ਟਾਈਮ ਮਿਲਿਆ ਤੇ ਉਹੀ ਮੈਂ ਗਾ ਲੂੰਗਾ, ਮੇਲਾ ਲੁੱਟ ਲੂੰਗਾ। ਉਹ ਮੇਰੇ ਤੋਂ ਪਹਿਲਾਂ ਗਾ ਜਾਂਦਾ ਹੈ, ਉਹ ਮੇਰੇ ਨਾਲ ਅੱਜ ਵੀ ਇਦਾਂ ਹੀ ਗਈ ਹੈ। ਤੇ ਚਲੋ ਮਾਰ ਵਾਹਿਗੁਰੂ ਤਰੱਕੀਆਂ ਦਾ ਵੀ ਵੀਰ ਨੂੰ ਬਹੁਤ ਬੁਲੰਦ ਆਵਾਜ਼ ਆ, ਵਾਹਿਗੁਰੂ ਚੜ੍ਹਦੀ ਕਲਾ ਕਰੇ, ਕਿਉਂਕਿ ਖਾਲਸਾ ਕਾਲਜ ਤੋਂ ਜਿਹੜਾ ਵੀ ਇੱਥੇ ਪੜ੍ਹਿਆ ਹੈ ਵਾਹਿਗੁਰੂ ਉਹਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ। ਇੱਕ ਵਾਰ ਫਿਰ ਤੋਂ ਖਾਲਸਾ ਕਾਲਜ ਲਈ ਤਾੜੀ ਮਾਰ ਦਿਓ ਯਾਰ। ਇਹਨੂੰ ਜਿੰਨੀ ਵਾਰ ਵੀ ਕਹੀਏ ਓਨੀ ਵਾਰ ਵੀ ਥੋੜਾ ਇਹਨੂੰ ਹਮੇਸ਼ਾ ਲਈ ਸਿਰ ਝੁਕਦਾ ਰਹੂਗਾ।
ਅਗਲੀਆਂ ਗੱਲਾਂ ਤੇ ਆਈਏ, ਕੁਝ ਹੋਰ ਵੀ ਗੱਲਾਂ ਹੈ। ਕਹਿੰਦਾ
ਆਓ ਚਿੱਟੇ ਲੀੜੇ ਪਾ ਕੇ ਜਿਹੜੇ ਚਿੱਟਾ ਵੇਚ ਗਏ, ਝੂਠੇ ਕਰਕੇ ਮੁਕਾਬਲੇ ਸਿਵੇ ਨੂੰ ਸੇਕ ਗਏ। ਹੋ ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਬੁੱਤ ਸਾਫ਼ ਕਰ ਗਏ ਜੋ ਲਾ ਕੇ ਦਸਤਾਰਾਂ, ਐਸੇ ਜਾਗੀ ਉੱਤੇ ਕੋਈ ਵੀ ਗਦਾਰ ਨਹੀਂ ਹੋਣੇ। ਆ ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ। ਹੋ ਸਰੋਂ ਦੀਆਂ ਬੋਰੀਆਂ ਬਰੂਦ ਦੀ ਥਾਂ ਦੇ ਕੇ ਬਹਿ ਗਏ ਜੜਾਂ ਵਿੱਚ ਡੋਗਰੇ ਪੰਜਾਬ ਦੇ। ਲੱਗਦੇ ਨੇ ਆਪਣੇ ਹੀ ਵੈਰੀਆਂ ਤੋਂ ਭੈੜੇ ਜਿਹੜੇ ਬਣ ਗਏ ਸ਼ਰੀਕ ਸਿੱਖ ਰਾਜ ਦੇ। ਆ ਬੇਕਸੂਰ ਮੁੰਡੇ ਸੁੱਟ ਤੇ ਨੇ ਜੇਲਾਂ 'ਚ, ਬੇਕਸੂਰ ਮੁੰਡੇ ਸੁੱਟ ਤੇ ਨੇ ਜੇਲਾਂ 'ਚ, ਇਹ ਲੀਡਰ ਪੱਗਾਂ ਲਈ ਵਫਾਦਾਰ ਨਹੀਂ ਹੋਣੇ। ਆ ਪੱਗਾਂ ਵਿੱਚ ਸਿਰ ਤਾਂ ਫਸਾਏ ਹੋਣਗੇ, ਸੱਚ ਜਾਣੀ ਬੰਦੇ ਸਰਦਾਰ ਨਹੀਂ ਹੋਣੇ।
ਹੁਣ ਅਗਲੀਆਂ ਗੱਲਾਂ ਤੁਹਾਡੇ ਲਈ ਆ, ਸਾਰਿਆਂ ਲਈ ਚੰਗੀਆਂ ਮੈਂ ਸੁਣਾਤੀਆਂ, ਉਹ ਵੀ ਚੰਗੀਆਂ ਮਾੜੀਆਂ, ਮੈਂ ਡਿਪਾਰਟਮੈਂਟ ਤੋਂ ਬਾਹਰ ਨਹੀਂ ਹੋਣਾ। ਤੇ ਗੱਲਾਂ ਕਹਿੰਦਾ, ਗਾਣਾ ਆਇਆ ਸੀ ਪਿੱਛੇ ਜੇ ਅੱਠ ਦਸ ਦਿਨ ਹੋਇਆ, ਕਹਿੰਦਾ
ਆਓ ਮੰਨੇਗੀ ਮੰਨੇਗੀ ਹਾਲੇ ਪਿਆ ਤੇਰਾ ਵਾਹ ਨੀ, ਆਓ ਗੂਗਲ ਵੀ ਪੁੱਛਦਾ ਏ ਸਾਡੇ ਕੋਲੋਂ ਰਾਹ ਨੀ। ਗੇੜਾ ਏ ਸ਼ਾਮੀ ਪੱਕਾ ਹੁੰਦਾ ਏ ਅੰਮ੍ਰਿਤਸਰ ਦਾ, ਨੰਜੀ ਦੀ ਚਾਹ ਨੂੰ ਟੋਲਾ ਪੱਕਾ ਸਾਡਾ ਖੜਦਾ।
ਨੰਜੀ ਤੋਂ ਚਾਹ ਪੀਂਦੇ ਹੁੰਦੇ? ਜ਼ਰੂਰ ਪਿਆ ਕਰੋ।
ਹੋ ਤੁਰਦੇ ਆਏ ਉਹਨਾਂ ਨਾਲ ਹਿੱਕ ਤਾਣ ਤਾਣ ਨੀ, ਜਿਹੜੇ ਆ ਯਾਰ ਇੱਕ ਵਾਰ ਗਲ ਲਾਲੇ ਨੇ। ਆਓ ਪੁੱਛਦੀ ਏ ਪੁੱਛਦੀ ਏ ਆ ਕਿੱਥੋਂ ਵਾਲੇ ਨੇ, ਆਓ ਦਸੀਏ ਨੂੰ ਦਸੀਏ ਨੂੰ Khalsa College ਵਾਲੇ ਨੇ। ਆਓ ਪੁੱਛਦੀ ਏ ਪੁੱਛਦੀ ਏ ਆ ਕਿੱਥੋਂ ਵਾਲੇ ਨੇ, ਆਓ ਦਸੀਏ ਨੂੰ ਦਸੀਏ ਨੂੰ ਅੰਮ੍ਰਿਤਸਰ ਵਾਲੇ ਨੇ। ਝੂਠਾ ਜਿਹਾ ਪਿਆਰ ਵੀ ਜਤਾਉਣਾ ਛੱਡ ਦਿਓ, ਨਾਲੇ ਨਕਲੀ ਜੇ ਬਣ ਮੂਹਰੇ ਆਉਣਾ ਛੱਡ ਦਿਓ।
ਮੈਂ ਕੱਲਾ ਕੱਲਾ ਗੀਤ ਤਾਂ ਗਾ ਰਿਹਾ ਕਿ ਜਿੰਨੇ ਗਾਏ ਆ ਤੁਹਾਨੂੰ ਪਤਾ ਲੱਗਦਾ।
ਹੋ ਝੂਠਾ ਜਿਹਾ ਪਿਆਰ ਵੀ ਜਤਾਉਣਾ ਛੱਡ ਦਿਓ, ਨਾਲੇ ਨਕਲੀ ਜੇ ਬਣ ਮੂਹਰੇ ਆਉਣਾ ਛੱਡ ਦਿਓ। ਆ ਸਟੇਟਸਾਂ ਦੇ ਵਿੱਚ ਕਾਹਤੋਂ ਪਾਛ ਬਣਦੇ, ਜਿਹੜੀ ਗੱਲ ਹੈਗੀ ਸਾਡੇ ਮੂੰਹ ਤੇ ਕਰੋ ਸਾਂ। ਉਹ ਸਿੱਧਾ ਕਿਉਂ ਨਹੀਂ ਕਹਿੰਦੇ ਤੇਰੀ ਲੋੜ ਮੁੱਕ ਗਈ, ਐਵੇਂ ਬਦਲ ਗਿਆ ਕਹਿ ਕੇ ਬਦਨਾਮ ਕਰੋ ਨਾ। ਅਸੀਂ ਨੀ ਕੋਈ ਚੰਗੇ ਬੰਦੇ ਚੰਗਾ ਲੱਭ ਲੋ, ਨਾਲੇ ਬਹੁਤਾ ਵੀ ਨੀ ਸਾਊ ਬੰਦਾ ਜਰਨੈਲ ਨੀ। ਸਾਡੇ ਬਾਰੇ ਜਾਣਨਾ ਤੇ ਪਹੁੰਚ ਕਰ ਲਈ, ਪਿੰਡ ਰਤੋਕੇ ਤੋਂ ਸੁਣੀਦਾ ਏ ਜਰਨੈਲ ਨੀ। ਓ ਲੋੜਾਂ ਵਾਸਤੇ ਨੀ ਕਦੇ ਯਾਰੀ ਲਾਈਦੀ, ਜੇ ਲੱਗ ਗਈ ਯਾਰੀ ਪੈਰ ਪਿੱਛੇ ਧਰੋ ਨਾ। ਉਹ ਸਿੱਧਾ ਕਿਉਂ ਨਹੀਂ ਕਹਿੰਦੇ ਤੇਰੀ ਲੋੜ ਮੁੱਕ ਗਈ, ਐਵੇਂ ਬਦਲ ਗਿਆ ਕਹਿ ਕੇ ਬਦਨਾਮ ਕਰੋ ਨਾ।